ਅੱਜ ਲਾਡੂ ਮੰਡੀ ਤੇ ਆ ਕੇ ਸਾਰੇ ਆੜਤੀ ਸਹਿਬਾਨ ਨੂੰ ਕਿਸਾਨ ਵੀਰਾਂ ਨੂੰ ਪ੍ਰਸ਼ਾਸਨਿਕ ਅਧਿਕਾਰੀ ਐਸ.ਡੀ.ਐਮ. ਸਾਹਿਬ ਡੀ.ਐਮ. ਸਾਹਿਬ ਤੇ ਸੈਕਟਰੀ ਸਾਹਿਬ ਔਰ ਸਾਰੇ ਮੇਰੇ ਬਲਾਕਾਂ ਦੇ ਪ੍ਰਧਾਨ ਔਰ ਸ਼ਹਿਰ ਦੇ ਪ੍ਰਧਾਨ ਰਾਣਾ ਜੀ ਜਿੰਨੀਆਂ ਦੀ ਟੀਮ ਹੈ ਔਰ ਮੈਂ ਅੱਜ ਇੱਕ ਹੋਰ ਵੀ ਗੋੜੀ ਖੁਸ਼ੀ ਦੀ ਗੱਲ ਹੈ ਮੇਰੇ ਵਾਸਤੇ ਮੇਰੇ ਹਲਕੇ ਦਾ ਲਾਡੂ ਮੰਡੀ ਉਹ ਮੰਡੀ ਹੈ ਜਿਹੜੀ ਜਿਹੜਾ ਪਸੇ ਹਲਕੇ ਸਭ ਤੋਂ ਜ਼ਿਆਦਾ ਨਾਜ਼ ਵੜਦੀ ਹੈ ਔਰ ਮੈਂ ਆੜਤੀ ਵੀਰਾਂ ਨੂੰ ਬੇਨਤੀ ਕਰਦਾ ਕਿ ਸਰਕਾਰ ਵੱਲੋਂ ਮੇਰੇ ਵੱਲੋਂ ਮੇਰੇ ਸਬੰਧਤ ਅਫਸਰਾਂ ਵੱਲੋਂ ਐਸ.ਡੀ.ਐਮ. ਸਾਹਿਬ ਵੱਲੋਂ ਜਦੋਂ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਫੋਨ ਕਰਕੇ ਆਪਣੇ ਕੰਮ ਕਰੋ ਔਰ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਚਾਹੇ ਦੋ ਦਿਨ ਝੋਨਾ ਜੀਰੀ ਵੀ ਲੇਟ ਵੱਢ ਲਓ ਹਾਲਾਤ ਠੀਕ ਹੈ ਮੌਸਮ ਵੀ ਇੱਕ ਦੋ ਦਿਨਾਂ ਠੀਕ ਹੋ ਜਾਣਾ ਗਿੱਲਾ ਝੋਨਾ ਲੈ ਕੇ ਆਵਾਂਗੇ ਉਹ ਥੱਲੇ ਸੈਲਰਾਂ ਦਾ ਨੁਕਸਾਨ ਆੜਤੀਆਂ ਦਾ ਨੁਕਸਾਨ ਸਾਡਾ ਵੀ ਨੁਕਸਾਨ ਜਦੋਂ ਗਿੱਲੀ ਜੀਰੀ ਫਿਰ ਵੱਢ ਕੇ ਲੈ ਕੇ ਆਉਨੇ ਆ ਕਾਰਨ ਕਿ ਜਿਹੜਾ ਹਰਾ ਦਾਣਾ ਬੜੀ ਜਲਦੀ ਸੁੱਕ ਕੇ ਉਹ ਵੇਟ ਘਟਦਾ ਆਪਾਂ ਜੀ ਦੋ ਚਾਰ ਦਿਨ ਠਹਿਰ ਕੇ ਵੱਢ ਲਾਂਗੇ ਆਪਣੀ ਜੀਰੀ ਖੜੀ ਆ ਤਉ ਉਹਦੇ ਨਾਲ ਕੀ ਆ ਸਾਡਾ 2 ਕੁਨਟਲ ਪਰ ਏਕੜ ਦਾ ਫਰਕ ਛਾੜਦਾ ਫਰਕ ਪਊਗਾ ਆਪਾਂ ਕਈ ਵਾਰੀ ਜਲਦਬਾਜ਼ੀ ਜਾ ਕੇ ਹਰਾ ਝੋਨਾ ਵੜਾ ਲੰਨੇ ਆ ਅਲਟੀਮੇਟਲੀ ਉਹਦਾ ਕਿਸਾਨ ਨੂੰ ਵੀ ਬਹੁਤ ਵੱਡਾ ਨੁਕਸਾਨ ਆ ਔਰ ਸਾਰਿਆਂ ਨੂੰ ਅੱਜ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਦੀ ਡੇਟ ਮਿਤੀ ਸੀ ਔਰ ਅੱਜ ਇੱਥੇ ਜਿਹੜੀ ਖਰੀਦ ਕੀਤੀ ਗਈ ਆ ਔਰ ਬੜੇ ਵਧੀਆ ਸਰਕਾਰੀ ਮੁੱਲ ਤੇ ਜਿਹੜਾ 2300 99 ਰੁਪਏ ਦੇ ਨਾਲ ਜਿਹੜੀਆਂ ਢੇਰੀਆਂ ਲੱਗੀਆਂ ਔਰ ਮੈਂ ਸਾਰੇ ਅੱਜ ਪਹਿਲੇ ਦਿਨ ਇਹਨਾਂ ਆ ਲਿਖਾ ਬਲਵਿੰਦਰ ਸਿੰਘ ਜੀ ਇਹਨਾਂ ਨੂੰ ਤੇ ਸਾਥੀਆਂ ਨੂੰ ਜਿਨ੍ਹਾਂ ਦੀਆਂ ਦੋ ਢੇਰੀਆਂ ਲਾ ਕੇ ਸ਼ੁਰੂਆਤ ਕੀਤੀ ਹੈ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਪਰਮਾਤਮਾ ਕਰੇ ਕਿ ਇੱਕ ਇੱਕ ਦਾਣਾ ਜਿਹੜਾ ਅੱਜ ਮੰਡੀ 'ਚ ਵੇਚ ਕੇ ਜਾ ਰਹੇ ਆ ਇਹ ਗੋ ਜਮੀਨਾਂ ਲੈਣ ਬੱਚਿਆਂ ਦੇ ਵਿਆਹ ਕਰਨ ਖੁਸ਼ੀ ਦੇ ਨਾਲ ਇੰਜੋਏ ਕਰਨ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ